ਟੈਕਸੀ ਚਾਲਕਾ ਦੇ ਵਿੱਚ ਵਾਲੇ ਲੜਾਈ ਝਗੜਾ ਹੋਇਆ ਸੀ ਡਾਂਗਾ ਛੋਟੇ ਚਲੇ ਸਨ ਤੇ ਇਸ ਲੜਾਈ ਝਗੜੇ ਦੀ ਇੱਕ ਵੀਡੀਓ ਜਿਹੜੀ ਆ ਉਹ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ ਕਈ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਸਨ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ ਸੀ ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਚੁੱਕਾ ਹੈ ਜੀ ਹਾਂ ਇੱਕ ਪਾਰਟੀ ਦੇ ਵੱਲੋਂ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਨਾਰੇਬਾਜ਼ੀ ਕੀਤੀ ਗਈ ਹੈ ਦੋਸ਼ ਲਗਾਏ ਗਏ ਨੇ ਕਿ ਕੁਝ ਰਸੂਖਦਾਰ ਟੈਕਸੀ ਚਾਲਕਾ ਦੇ ਵੱਲੋਂ ਆਪਣੀ ਮਨਮਰਜ਼ੀ ਕੀਤੀ ਜਾ ਰਹੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਹੈ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਜੇਕਰ ਪ੍ਰਸ਼ਾਸਨ ਨਹੀਂ ਜਾਗਿਆ ਸਾਡਾ ਕੋਈ ਹੱਲ ਨਹੀਂ ਹੋਇਆ ਤਾਂ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਪੰਜਾਬ ਪੱਧਰ ਤੇ ਵੱਡਾ ਸੰਘਰਸ਼ ਕੀਤਾ ਜਾਵੇਗਾ ਟੈਕਸੀ ਚਾਲਕਾ ਦਾ ਕਹਿਣਾ ਕਿ ਅਸੀਂ ਹਰ ਸਾਲ ਲੱਖਾਂ ਰੁਪਏ ਟੈਕਸ ਭਰਦੇ ਹਾਂ ਪਰ ਹੁਣ ਜਦੋਂ ਸਾਡਾ ਲੜਾਈ ਝਗੜਾ ਹੋਇਆ ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਤਦ ਵੀ ਸਾਡੀ ਸੁਣਵਾਈ ਜਿਹੜੀ ਹੈ ਉਹ ਨਹੀਂ ਹੋਈ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ ਸਾਸ਼ੀਕਲ ਜੀ ਮੈਂ ਗੁਰਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ ਕੁਸਹਾੜਪੁਰ ਤੋਂ ਅਜਾਤ ਟੈਕਸੀ ਜੁਨੀਨ ਪ੍ਰਧਾਨ ਸਾਡੇ 22 ਤਰੀਕ ਨੂੰ ਇੱਥੇ ਝਗੜਾ ਹੋਇਆ ਜੋ ਕਿ ਇੱਕ ਟੈਕਸੀ ਸਟੈਂਡ ਦੇ ਕਰਕੇ ਝਗੜਾ ਹੋਇਆ ਜੋ ਅਹੀਂ ਕੱਸੀ ਗੱਡੀ ਲੈ ਕੇ ਆਪਣੇ ਸਟੈਂਡ ਰਸਮੀਸ਼ ਟੈਕਸੀ ਟੈਂਡ ਜੀਕੇਐਸ ਲੱਗੇ ਲੈ ਕੇ ਗਏ ਜੀ ਉੱਥੇ ਟੈਕਸੀ ਲਾਉਣ ਤੋਂ ਪਹਿਲਾਂ ਤਕਰਾਰ ਵਜ ਗਈ ਮੇਰਾ ਉਹੀ ਸਟੈਂਡ ਸੀਗਾ ਜਿਸ ਦਾ ਲੈ ਕੇ ਕਿ ਅਹੀਂ ਉਥੇ ਇੱਕ ਟੈਕਸੀ ਪਰਮਨ ਗੱਡੀ ਲਾਉਣ ਗਏ ਸੀ ਤੇ ਉਥੇ ਜਿਹੜੇ ਬੰਦੇ ਜਾਂਦੇ ਰੋਤੇ ਜਿਹੜੇ ਵੀ ਪਹਿਲਾਂ ਸਾਡੇ ਵੀਰ ਨੇ ਰਿਪੋਰਟ ਪਾ ਚੁੱਕੇ ਆ ਕਿ ਉਹ ਇਹਨਾਂ ਦਾ ਗੁੰਡਾਰਾਜ ਚੱਲਦਾ ਆ ਉਹ ਉਥੇ ਪ੍ਰਾਈਵੇਟ ਗੱਡੀਆਂ ਦੇ ਨਾਲ ਰੜ ਕੇ ਜਿਹੜੇ ਕਿ 90% ਪ੍ਰਾਈਵੇਟ ਗੱਡੀ ਹੁੰਦੀ ਆ ਤੇ ਕੋਈ 10% ਉਹਨਾਂ ਕੋਲ ਕਮਰਸ਼ਲ ਗੱਡੀਆਂ ਨੇ ਉਹਨਾਂ ਦੇ ਨਾਲ ਰੜ ਕੇ ਸਾਡੇ ਨਾਲ ਧੱਕਾ ਕਰਦੇ ਆ ਜਿਹੜੀ ਆਜਾਦ ਟੈਕਸੀ ਜੁਨੀਅਨ ਦੀ ਗੱਡੀ ਉਥੇ ਲੱਗਦੀ ਆ ਉਹਦੇ ਨਾਲ ਧੱਕਾ ਹੁੰਦਾ ਹੈ ਚਾਹੇ ਅੱਜ ਤੋਂ 3 ਮਹੀਨੇ ਪਹਿਲਾਂ ਵੀ ਅੱਥਰ ਧੱਕਾ ਆਈ ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਧੱਕਾ ਹੋ ਚੁੱਕਿਆ ਦਾ ਜੋ ਕਿ ਇਹਨਾਂ ਨੇ ਗੱਡੀ ਗ੍ਰਾਜੂ ਕੀਤੀ ਸਾਡੇ ਨਾਲ ਇੱਕੋ ਵਾਰ ਹੁਣ ਵੀ ਜਦੋਂ ਪਹੁੰਚੇ ਤੇ ਅਸੀਂ ਸਿਰਫ ਇੱਕ ਗੱਲਬਾਤ ਦੇ ਤੌਰ ਤੇ ਕਿਹਾ ਵੀ ਅਸੀਂ ਇੱਥੇ ਗੱਡੀ ਲਾਉਣੀ ਆ ਉਹਨਾਂ ਨੇ ਬਿਲਕੁਲ ਚਾਰੀ ਦੇ ਵਿੱਚ ਜੀ ਉਹਨਾਂ ਦੀ ਗੱਡੀਆਂ ਵਿੱਚ ਹਥਿਆਰ ਹੀ ਗਏ ਤੇ ਜਿੱਦਾਂ ਹੀ ਅਸੀਂ ਥੋੜਾ ਗੱਲਾਂ ਭਰੇ ਆ ਇੱਕ ਕਹਾ ਜਾ ਕੇ ਵੀ ਹਾਂ ਇੱਥੇ ਭਾਜੀ ਗੱਡੀ ਲਾਉਣੀ ਹੈ ਤਾਂ ਉਹਨਾਂ ਨੇ ਡੰਡੇ ਫੜਿਆ ਸਾਡੇ ਉੱਤੇ ਹਮਲਾ ਕਰ ਪਾਇਆ ਜੋ ਕਿ ਮੇਰੇ ਤੇ ਵੀ ਸੱਟ ਲੱਗੀ ਸਿਰ ਦੇ ਵਿੱਚ ਹੋਰ ਵੀ ਮੇਰੇ ਵੀਰਾਂ ਦੇ ਸਾਡੇ ਮੈਂਬਰਾਂ ਦੇ ਸੱਟ ਲੱਗੀ ਉਦੋਂ ਵਿੱਚ ਅਸੀਂ ਹਸਪਤਾਲ ਗਏ ਆ ਹਸਪਤਾਲ ਦੀ ਸਾਡੀ ਕੋਈ ਇਹੋ ਜਿਹੀ ਸੁਣਵਾਈ ਨਹੀਂ ਹੋਈ ਉੱਥੇ ਵੀ ਅਸੀਂ ਕਹਿ ਕੇ ਕਹਿ ਕੇ ਮਰੇ ਆਪਣੇ ਜਿਹੜੇ ਮੈਂਬਰ ਹੀ ਉਹਨਾਂ ਦਾ ਇਲਾਜ ਕਰਵਾਇਆ ਅੱਜ ਕੀ ਗੱਲ ਹੋਈ ਅੱਜ ਕੁਛ ਨਹੀਂ ਜੀ ਅਸੀਂ ਅੱਜ ਤੋਂ ਬਾਈ ਸਰੀ ਦਾ ਝਗੜਾ ਹਜੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ ਪ੍ਰੈਸ ਦੇ ਜਰੀਏ ਅਸੀਂ ਇਹਦਾ ਹੱਲ ਚਾਹੁੰਦੇ ਆ ਸਰਕਾਰ ਤੋਂ ਇਹ ਸਰਕਾਰ ਹੱਡਾ ਦਾ ਹੱਲ ਕੀ ਮੰਗ ਤੁਹਾਡੀ ਸਾਡੀ ਇਹ ਉਹ ਜਿਹੜੀ ਜਿਨ੍ਹਾਂ ਨੇ ਅੱਜ ਤੇ ਰਾਖੀ ਚਾਰਜੀ ਕੀਤਾ ਪੁਟ ਮਾਰ ਕੀਤੀ ਉਹਨਾਂ ਦੇ ਉੱਤੇ ਕੋਈ ਪੱਤਾ ਜਾਂ ਕੋਈ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਜੋ ਕਿ ਗਾਂ ਤੋਂ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਦੁਬਾਰਾ ਉਹ ਹਰਕਤ ਨਾ ਕਰਨ ਦਾ ਸਾਡੀ ਇਜਾਦ ਅਸੀਂ ਜੂਨੀਅਰ ਮੈਂਬਰ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰ। ਹੋਗੇ ਉਹਨਾਂ ਦੀ ਹਰ ਟਾਈਮ ਉਹਦੀ ਕੀ ਹੁੰਦੀ ਆ ਹਰ ਟਾਈਮ ਉਹਨਾਂ ਨੇ ਕੋਈ ਨਾ ਕੋਈ ਇਹ ਕੋਈ ਸਾਡਾ ਬੰਦਾ ਬੋਲਦਾ ਹੈ ਗੱਡੀ ਦੇ ਤੌਰ ਤੇ ਬੋਲਦਾ ਜਾਂ ਕਿਰੇ ਲੈ ਕੇ ਸਵਾਰੀ ਲੈਣ ਦੇ ਚੱਕਰ ਇਹ ਜਾਂਦਾ ਉੱਥੇ ਵੀ ਮਤਲਬ ਉਹ ਲੜਾਈ ਕਰਨ ਨੂੰ ਜਾਂਦੇ ਆ ਕਿਦੇ ਵੀ ਕੋਈ ਵੀ ਗੱਲਬਾਤ ਹੁੰਦੀ ਉਹ ਪਹਿਲਾਂ ਲੜਾਈ ਨੂੰ ਜਾਂਦੇ ਆ ਫਿਰ ਕੋਈ ਗੱਲਬਾਤ ਨਹੀਂ ਕਰਦੇ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਅੱਗੇ ਕੀ ਕੀਤਾ ਜਾਂਦਾ ਇਹਦੀ ਜੇ ਮੰਗ ਨਹੀਂ ਪੂਰੀ ਹੁੰਦੀ ਤੇ ਅਸੀਂ گاਾਂ ਇੱਕ ਦੋ ਜਣਾਂ ਦੇ ਵਿੱਚ ਕੋਈ ਆਪਣਾ ਡੇਟ ਫਿਕਸ ਕਰਕੇ ਅੱਗੇ ਲੰਬਾ ਸ਼ਿਰਚ ਕਰਾਂਗੇ ਇਹਦੇ ਪਿੱਛੇ ਅਸੀਂ ਪੂਰੇ ਪੰਜਾਬ ਵਾਲਿਆਂ ਦੇ ਉੱਤੇ ਇੱਥੇ ਸਾਡੀ ਜਿਹੜੀ ਅਜਾਜ ਟੈਕਸੀ ਜੁਨੀਅਰ ਪੰਜਾਬ ਲੈਵਲ ਦੀ ਆ ਤੇ ਪੂਰੇ ਬਾਈ ਜਿਹੜੇ ਆ ਤੇ ਇੱਥੇ ਪੂਰੇ ਮੈਂਬਰ ਆਉਣਗੇ ਤੇ ਇੱਕ ਪ੍ਰਦਰਸ਼ਨ ਕੀਤਾ ਜਾਏਗਾ ਟੈਕਸੀ ਵਾਲਿਆਂ ਬੱਸ ਉਹ ਵੀ ਹਾਂ ਇੱਥੇ ਗੁਰਦਾਸਪੁਰ ਦੇ ਵਿੱਚ ਟੈਕਸੀ ਵਾਲਿਆਂ ਦੀ ਸੁਣੀ ਨਹੀਂ ਜਾਂਦੀ ਉਹਨਾਂ ਨੂੰ ਕੋਈ ਸਟੈਂਡ ਨਹੀਂ ਦਿੱਤਾ ਜਾਂਦਾ ਕਾ ਕੀਤਾ ਜਾਂਦਾ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਮੇਰਾ ਨਾਮ ਇੰਕੋ ਹੈ ਜੀ ਮੈਂ ਅਜਾ ਟੈਕਸੀ ਯੂਨੀਅਨ ਪੰਜਾਬ ਦਾ ਮੈਂਬਰ ਆ ਜੀ ਠੀਕ ਹੈ ਜੀ ਆਪਣੇ ਗਰਦਾਸਪੁਰ ਜੀ ਕਾਫੀ ਟਾਈਮ ਤੋਂ ਕੁਝ ਟੈਕਸੀ ਸਟੈਂਡ ਨੂੰ ਲੈ ਕੇ ਸਾਡਾ ਮਸਲਾ ਚੱਲ ਰਿਹਾ ਸੀਗਾ ਜੀ ਜਿਹਦੇ ਸੰਬੰਧ ਚ ਆਪਾਂ ਸਾਡੇ ਨੂੰ ਐਸਟੀਸੀ ਆਫਿਸ ਤੋਂ ਸਾਨੂੰ ਇੱਕ ਆਖਰੀ ਅਜਾ ਟੈਕਸੀ ਯੂਨੀਅਨ ਨੂੰ ਲੈਟਰ ਮਿਲਿਆ ਦਾ ਜੀ ਸਟੈਂਡਾਂ ਦੇ ਪ੍ਰਤੀ ਵੀ ਆਪਾਂ ਆਪਣੇ ਡੀਸੀ ਸਾਹਿਬ ਨੂੰ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਆਪਣਾ ਸਟੈਂਡ ਅਲਾਟ ਕਰੀਏ ਉਹਦੇ ਸੰਬੰਧ ਚ ਆਪਾਂ ਜਿਹੜਾ ਉਹ ਮੰਗ ਪੱਤਰ ਆਪਣੇ ਡੀਸੀ ਸਾਹਿਬ ਨੂੰ 16 ਤਰੀਕ ਨੂੰ ਦਿੱਤਾ ਸੀਗਾ ਜੀ ਜਿੰਦੇ ਮੰਗ ਪੱਤਰ ਦੇਣ ਕਰਕੇ ਜਿਹੜੇ ਸਾਡੇ ਗਰਦਾਸਪੁਰ ਦੇ ਕੁਝ ਨਾਜਾਇਜ਼ ਟੈਕਸੀ ਸਟੈਂਡ ਜਿਹੜੇ ਬਣਾਏ ਦੇ ਜਿਨ੍ਹਾਂ ਦੇ ਕੁਝ ਕੁ ਲੋਕਾਂ ਦਾ ਨਾ ਕਬਜ਼ਾ ਚੱਲਣ ਗਿਆ ਕਬਜ਼ੇ ਕਹਿ ਸਕਦੇ ਆਪਾਂ ਜੀ ਕਿਉਂਕਿ ਉੱਥੇ ਆਪਾਂ ਆਪਣੀ ਮਰਜ਼ੀ ਨਾਲ ਕੋਈ ਬੰਦਾ ਆਪਣੀ ਗੱਡੀ ਨਹੀਂ ਖੜੀ ਕਰ ਸਕਦਾ ਜਿਸੇ ਗੁੰਡਰਾ ਰਾਜੀ ਆਪਾਂ ਸਮਝ ਸਕਦੇ ਆ ਉਹਨਾਂ ਦਾ ਜੀ ਜੁਥੇ ਦੋ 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 ਚਾਰ ਚਾਰ ਬੰਦੀਆਂ ਦਾ ਮੈਂਬਰ ਬਣਾਏ ਦੇ ਆਪਣੇ ਉਹਨਾਂ ਮੈਂਬਰਾਂ ਦੇ ਹਿਸਾਬ ਨਾਲ ਹੀ ਉਹ ਸਟੈਂਡ ਚੱਲਦੇ ਨੇ ਉਹ ਕੋਈ ਸਰਕਾਰੀ ਸਟੈਂਡ ਨਹੀਂ ਹੈ ਕੋਈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਉਹ ਸਟੈਂਡ ਨਹੀਂ ਬੁੱਧੀ ਗੱਲ ਸਰ ਐਡੀਪੀ ਜਿਹੜਾ ਆਪਾਂ ਮੰਗ ਪੱਤਰ ਦਿੱਤਾ ਉਹਦਾ ਡੀਸੀ ਸਾਹਿਬ ਨੇ ਤੇ ਆਪਾਂ ਮੰਗ ਪੱਤਰ ਦਿੱਤਾ ਉਹਤੇ ਕੋਈ ਹਲੇ ਤੱਕ ਸਾਡੀ ਸੁਣਵਾਈ ਨਹੀਂ ਹੋਈ ਦੀ ਉਸ ਤੋਂ ਬਾਅਦ ਜਦੋਂ ਆਪਾਂ ਆਪਣੀਆਂ ਗੱਡੀਆਂ ਜਿਹੜੀਆਂ ਤੁਹਾਡੇ ਬਹੁਤ ਕਮਰਸ਼ੀਅਲ ਗੱਡੀਆਂ ਨੇ ਜਿਨ੍ਹਾਂ ਦਾ ਆਪਾਂ ਸਰਕਾਰ ਨੂੰ ਰੈਵਨਿਊ ਦਿੰਦੇ ਆ ਟੈਕਸ ਦਿੰਦੇ ਆ ਉਹ ਗੱਡੀਆਂ ਜਦੋਂ ਆਪਾਂ ਆਪਣੇ ਸਟੈਂਡ ਕਿਸੇ ਵੀ ਸਟੈਂਡ ਤੇ ਲਾ ਕੇ ਜਾਣੇ ਗਰਦਾਸਪੁਰ ਚੋਂ ਆਉਣ ਲਈ ਤੁਹਾਨੂੰ ਰੋਕਿਆ ਜਾਂਦਾ ਆ ਤੁਹਾਡੇ ਨਾਲ ਝਗੜੇ ਕੀਤੇ ਜਾਂਦੇ ਆ ਜੀ ਜੇਕਰ ਕਿਸੇ ਸਟੈਂਡ ਤੇ ਆਪਾਂ ਆਪਣੀ ਇੱਕ ਗੱਡੀ ਨਹੀਂ ਲਾ ਸਕਦੇ ਸਾਡੇ ਗੁਰਦਾਸਪੁਰ ਸ਼ਹਿਰ 'ਚ ਕੀ ਗੱਲ ਚੱਲ ਰਹੀ ਹੈ ਜੀ ਵੀ ਕਿਸੇ ਇੱਕ ਬੰਦੇ ਦੀਆਂ ਕਿਸੇ ਇੱਕ ਵੱਡੀ ਫਰਮ ਦੀਆਂ ਗੱਡੀਆਂ ਪੂਰੇ ਸ਼ਹਿਰ 'ਚ ਹਰ ਸਟੈਂਡ ਤੇ ਲੱਗਦੀਆਂ ਨੇ ਲਾਗੇ ਚੱਕ ਦੇ ਜਿਹੜੇ ਨਿੱਕੇ-ਮੋਟੇ ਕਸਬੇ ਜਿਦਾਂ ਧਾਰੀਵਾਲ, ਕਾਨੂੰਆਨ, ਦੀਨਾਨਗਰ ਉੱਥੇ ਵੀ ਲਵਾਈਆਂ ਹੋਈਆਂ ਨੇ ਜਿਹਦਾ ਮਤਲਬ ਕੀ ਹੈ ਜੀ ਸਾਨੂੰ ਪ੍ਰਸ਼ਾਸਨ ਐ ਇਹ ਚੀਜ਼ ਦਾ ਹੱਲ ਕੱਢ ਕੇ ਦੇ ਵੀ ਇੱਕ ਬੰਦਾ ਇੱਕ ਫਰਮ ਹਾਲ ਸ਼ਹਿਰ 'ਚ ਹਰ ਸਟੈਂਡ ਤੇ ਗੱਡੀ ਲਾ ਸਕਦੀ ਹੈ ਠੀਕ ਹੈ ਜੀ ਤੇ ਇੱਕ ਜਿਹੜਾ ਮਹੱਤਵਪੂਰਨ ਟੈਕਸੀ ਡਰਾਈਵਰ ਆ ਜਾਂ ਟੈਕਸੀ ਮਾਲਕ ਆ ਉਹ ਆਪਣੀ ਗੱਡੀ ਕਿਸੇ ਵੀ ਸਟੈਂਡ ਦੇ ਲਾਉਣ ਜਾਏ ਤੇ ਉਹਦੇ ਗੱਲ ਪਿਆ ਜਾਂਦਾ ਜੀ ਠੀਕ ਹੈ ਜੀ ਉਹਦੇ ਨਾਲ ਝਗੜਾ ਕੀਤਾ ਜਾਂਦਾ ਜੀ ਜਿਹਦੇ ਕਰਕੇ ਸਾਡਾ 22 ਤਰੀਕ ਨੂੰ ਇਸੇ ਮਸਲੇ ਨੂੰ ਲੈ ਕੇ ਟੈਕਸੀ ਸਟੈਂਡ ਦੇ ਮਸਲੇ ਨੂੰ ਲੈ ਕੇ 22 ਤਰੀਕ ਨੂੰ ਸਾਡਾ ਝਗੜਾ ਹੋਇਆ ਜੀ ਗੱਡੀ ਲਾਉਣ ਦੇ ਟੱਕਰ ਤੇ ਸਾਡਾ ਝਗੜਾ ਹੋਇਆ ਸਾਡੇ ਗੱਲ ਪਏ ਸਾਡੇ ਤੇ ਹਮਲਾ ਕੀਤਾ ਗਿਆ ਜੀ ਠੀਕ ਹੈ ਜੀ ਜਿਦਿ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੇ ਬੰਦੇ ਹਸਪੀਟਲ ਤੇ ਐਡਮਿਟ ਰਹੇ ਆ ਉਹਨਾਂ ਦੇ ਸਿਰਾਂ 'ਚ ਸੱਟਾਂ ਲੱਗੀਆਂ ਨੇ ਠੀਕ ਹੈ ਜੀ ਤੇ ਸਰਕਾਰ ਨੇ ਹੱਦੀ ਹੱਲੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਨਾ ਹੀ ਤੁਹਾਨੂੰ ਕਿਸੇ ਪਾਸਿਓ ਕੋਈ ਇਦਾਂ ਦੀ ਕੋਈ ਜਵਾਬ ਨਹੀਂ ਆਈ ਵੀ ਪੁਲਿਸ ਸਰ ਹਾਲੇ ਤੱਕ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ ਸਾਨੂੰ ਕਿਸੇ ਪਾਸੇ ਵੀ ਕੋਈ ਇਦਾਂ ਦੀ ਗੋਲ ਨਹੀਂ ਆਈ ਵੀ ਨਾ ਉਧਰ ਦਾ ਇਧਰ ਦਾ ਨਾ ਪ੍ਰਸ਼ਾਸਨ ਨਾ ਹੈਲਥ ਕੇਅਰ ਤੁਹਾਡੇ ਜਿਹੜੇ ਬੰਦੇ ਹਸਪੀਟਲ ਐਡਮਿਟ ਨੇ ਉਹਨਾਂ ਦੀ ਵੀ ਸੁਣਵਾਈ ਨਹੀਂ ਹੋਈ ਦੂਸਰਾ ਸਰ ਸਾਡਾ ਝਗੜਾ ਹੋਇਆ ਸਾਡੇ ਬੰਦੇ ਹਸਪੀਟਲ ਐਡਮਿਟ ਸੀਗੇ ਠੀਕ ਹੈ ਜੀ ਦੂਜੀ ਪਾਰਟੀ ਨੇ ਹਸਪੀਟਲ ਚ ਜਾ ਕੇ ਸਾਡੇ ਬੰਦਿਆਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਜਿਹਦੀ ਇੱਕ ਵੀਡੀਓ ਵਾਇਰਲ ਕਰ ਦੇਣੀ ਜੇਕਰ ਸਾਡੇ ਬੰਦੇ ਨੂੰ ਟਾਈਮ ਤੋਂ ਪਹਿਲਾਂ ਉੱਥੇ ਪਤਾ ਨਾ ਲੱਗਦਾ ਵੀ ਉਹ ਬੰਦੇ ਹਸਪੀਟਲ ਪਹੁੰਚ ਗਏ ਨਹੀਂ ਜੇ ਸਾਡਾ ਬੰਦਾ ਅੱਗੇ ਪਿੱਛੇ ਨਾ ਹੋਏ ਠੀਕ ਹੈ ਜੀ ਤੇ ਸਾਡੇ ਬੰਦੇ ਦਾ ਹੋਰ ਨੁਕਸਾਨ ਹੋ ਸਕਦਾ ਸੀਗਾ ਜਦੋਂ ਉਹਨਾਂ ਨੇ ਉੱਥੇ ਜਾ ਕੇ ਵੇਖਿਆ ਵੀ ਇਹਨਾਂ ਦਾ ਬੰਦਾ ਇੱਥੇ ਹੈ ਨਹੀਂ ਐ ਤਾਂ ਉਹ ਹਸਪੀਟਲ ਦੇ ਸਟਾਫ ਦੇ ਜਾ ਕੇ ਸ਼ਰਾਬ ਪੀ ਕੇ ਤੇ ਹਸਪੀਟਲ ਦੇ ਸਟਾਫ ਦੇ ਨਾਲ ਮਿਸਬੀਹ ਕੀਤਾ ਉਹਨਾਂ ਠੀਕ ਹੈ ਸਟਾਫ ਨੂੰ ਦਮਕੇ ਮਾਰੇ ਉਹਨਾਂ ਦਾ ਮੇਨ ਮੋਟਿਵ ਸੀਗਾ ਵੀ ਉਹ ਬੰਦਾ ਉੱਥੇ ਮਿਲਦਾ ਨਾ ਉਹ ਬੰਦੇ ਤੇ ਦੁਬਾਰਾ ਗੱਲ ਪੈਂਦੀ ਪਰ ਸਾਡਾ ਬੰਦਾ ਰਹਿਣ ਦੇ ਟਾਈਮ ਉਹਨੂੰ ਪਹਿਲਾਂ ਪਤਾ ਲੱਗਣ ਦੇ ਕਾਰ ਸਾਡੀ ਸਰਕਾਰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਹੜਾ ਮਸਲਾ ਝਗੜੇ ਦਾ ਮਸਲਾ ਤੇ ਦੂਜਾ ਸਭ ਤੋਂ ਮੇਨ ਮੁੱਦਾ ਸਾਡਾ ਜੀ ਸਟੈਂਡ ਦਾ ਸਾਨੂੰ ਸਟੈਂਡ ਜਿਹੜਾ ਅਲਾਟ ਕਰਾਇਆ ਜਾਏ ਤਾਂ ਜੋ ਆਪਾਂ ਕਮਰਸ਼ੀਅਲ ਗੱਡੀਆਂ ਜਿਹੜੀਆਂ ਆਪਾਂ ਸਰਕਾਰ ਨੂੰ ਟੈਕਸ ਦੇ ਕੇ ਚਲਦੀਆਂ ਨੇ ਉਹਨਾਂ ਨੂੰ ਆਪਾਂ ਆਪਣੀ ਮਰਜ਼ੀ ਨਾਲ ਸ਼ਹਿਰ ਦੇ ਤਲਾਸ਼ੀਏ ਜਿੱਥੇ ਮਰਜ਼ੀ ਆਪਣੇ ਸਟੈਂਡ ਦਾ ਲਾ ਸਕੀਏ ਕੋਈ ਰੋਕ ਟੋਕ ਨਾ ਹੋਏ ਦੂਜਾ ਜੀ ਹਰ ਸਟੈਂਡ ਦੇ ਪ੍ਰਾਈਵੇਟ ਗੱਡੀਆਂ ਖੜਦੀਆਂ ਨੇ ਕੁਝ ਕਿ ਟੈਕਸੀਆਂ ਵਾਲੇ ਪ੍ਰਾਈਵੇਟ ਆਉਣ ਨਾਲ ਮਿਲ ਕੇ ਗੁੰਡਾਗਰਦੀ ਕਰਨਦੇ ਨੇ ਜੀ ਇਹਨਾਂ ਦਾ ਪੁਰੇ ਸਟੈਂਡਾਂ ਦੇ ਬੋਲਬਲਾ ਸਾਡੀ ਕਿਸੇ ਵੀ ਮਾਤਲ ਬੰਦੇ ਦੀ ਸੁਣਦੇ ਨਹੀਂ ਐ ਜੇਕਰ ਕੋਈ ਮਾਤਲ ਬੰਦਾ ਜੇ ਕਿਸੇ ਹੋਰ ਕਾਸਟ ਦਾ ਬੰਦਾ ਆ ਸਿਆਂ ਕਿ ਗੱਡੀ ਲਾਉਂਦਾ ਪਹਿਲੀ ਨੰਬਰ ਤੇ ਉਹਨਾਂ ਨਾਲ ਕਾਸਟ ਨੂੰ ਲੈ ਕੇ ਹੀ ਬਹੁਤ ਮਤਵੇਦ ਕੀਤਾ ਜਾਂਦਾ ਜੀ ਸਾਡੀਆਂ ਛੋਟੀਆਂ ਕਾਸਟ ਨੂੰ ਛੋਟੀ ਗੱਤੂ ਨੂੰ ਲੈ ਕੇ ਬਹੁਤ ਮਤਵੇਦ ਕੀਤਾ ਜਾਂਦਾ ਉਹਨਾਂ ਦੇ ਮਾਹੌਲ ਗਿਤੇ ਜਾਂਦੇ ਆ ਉਹਨਾਂ ਨੂੰ ਸਟੈਂਡ ਤੋਂ ਸਟੈਂਡ ਦਿੱਤਾ ਜਾਂਦਾ ਵੀ ਇਹਨਾਂ ਨਾਲ ਕਿਸੇ ਨੇ ਬੋਲਣਾ ਨਹੀਂ ਇਹਨਾਂ ਨੂੰ ਕਿਸੇ ਨੇ ਬੁਲਾਉਣਾ ਨਹੀਂ ਜੇਕਰ ਕੋਈ ਬੰਦਾ ਉਹਨਾਂ ਦੀ ਗੱਲ ਨਹੀਂ ਮੰਨਦਾ ਜੇ ਘਰ ਹਰ ਅਮੀਕ ਟੈਕਸੀ ਚਾੜੇ ਡਰਾਈਵਰ ਕੋਈ ਕਹਿੰਦਾ ਵੀ ਮੈਂ ਆਪਣੀ ਮਰਜ਼ੀ ਨਾਲ ਕੰਮ ਕਰਨਾ ਤਾਂ ਪੂਰੇ ਸ਼ਹਿਰ ਚ ਉਹ ਆਪਣੀ ਗਰੁੱਪੋਂ ਨਾਲ ਗਰੁੱਪ ਬਣਾਏ ਇਹਦੇ ਗਰੁੱਪਾਂ ਵਿੱਚ ਚੈਟ ਕਾਲ ਪਾ ਦਿੰਦੇ ਨੇ ਵੀ ਆਹ ਬੰਦੇ ਨੂੰ ਕਿਸੇ ਨੇ ਬੁਲਾਉਣਾ ਨਹੀਂ ਐ ਇਹਦੇ ਲਾਗੇ ਨਹੀਂ ਖਲੋਣਾ ਇਦਾਂ ਦਾ ਦੀ ਕੰਮ ਚੱਲ ਰਿਹਾ ਜੀ ਸਾਡੇ ਸ਼ਹਿਰ ਚ ਤੁਹਾਡੀ ਮੰਗ ਕੀ ਆ ਸਾਡੀ ਮੰਗ ਹੈ ਸਰ ਇੱਕ ਤਾਂ ਹਮ ਇਨਸਾਫ ਦਵਾਇਆ ਜਾਏ ਜੀ ਆਪਾਂ ਸਰਕਾਰ ਨੂੰ ਟੈਕਸ ਦੇ ਕੇ ਕਰਕੇ ਗੱਡੀਆਂ ਚਲਾਉਣੀ ਐ ਕੋਈ ਚੋਰ ਨਹੀਂ ਐ ਜੀ ਕੋਈ ਚੋਰੀ ਨਹੀਂ ਕਰਦੇ ਆਪਾਂ ਠੀਕ ਹੈ ਜੀ ਇੱਕ ਲੀਗਲ ਕੰਮ ਕਰ ਰਹੀ ਹੈ ਆਪਾਂ ਟੈਕਸੀਆਂ ਚਲਾ ਰਹੀ ਪਰਮਟ ਵਾਲੀਆਂ ਗੱਡੀਆਂ ਨੇ ਸਾਰੀਆਂ ਵੀਰਾਂ ਕੋਲ ਕੋਈ ਵੀ ਵੀਰ ਇੱਥੇ ਜਿੰਨੇ ਖੜੇ ਆ ਸਾਰੇ ਚੈੱਕ ਕਰ ਸਕਦੇ ਤੁਸੀਂ ਕਿਸੇ ਕੋਲ ਵੀ ਕੋਈ ਪ੍ਰਾਈਮਟ ਗੱਡੀ ਨਹੀਂ ਹੈ ਕੋਈ ਦੋ ਨੰਬਰ ਦਾ ਕੰਮ ਨਹੀਂ ਕਰਦਾ ਕੋਈ ਟੈਕਸ ਚੋਰੀ ਨਹੀਂ ਕਰਦਾ ਆਪਾਂ ਸਰਕਾਰ ਨੂੰ ਟੈਕਸ ਪੇ ਕਰਨੀ ਹੈ ਪਰਮਟ ਪਾਸਿੰਗ ਸਾਰੀਆਂ ਆਪਾਂ ਸਰਕਾਰ ਤੋਂ ਕਰਾਉਣੀ ਹੈ ਸਾਡੇ ਨਾਲ ਫੇਰ ਵੀ ਧੱਕਾ ਕੀਤਾ ਜਾਂਦਾ ਤੇ ਸਰਕਾਰ ਸਾਡੇ ਇਸ ਮਸਲੇ ਤੇ ਕਦੇ ਵੀ ਸਾਡੇ ਹੱਥ ਤੇ ਨਹੀਂ ਆਈ ਤੇ ਤੁਹਾਡਾ ਮੰਗ ਨਹੀਂ ਪੂਰੀ ਹੁੰਦੀ ਤਾਂ ਕੀ ਕਰੋਗੇ ਸਰ ਜੇਕਰ ਸਾਡੀ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਆਪਣਾ ਜਿਹੜਾ ਸੰਘਰਸ਼ ਹੋ ਲਿਖਾਂਗੇ ਕੀ ਕਹਿੰਦੇ ਜੀ ਸਾਨੂੰ ਧਰਨਾ ਦੇਣਾ ਪਿਆ ਆ ਸਾਡੀ ਪੂਰੀ ਪੰਜਾਬ ਦੀ ਟੀਮ 22 ਜ਼ਿਲ੍ਹੇ 22 ਦੇ 22 ਜ਼ਿਲ੍ਹੇ ਹੀ ਤੁਹਾਡਾ ਸਾਥ ਦੇਣ ਲਈ ਤਿਆਰ ਨੇ ਜੀ ਠੀਕ ਹੈ ਜੀ ਵੇ ਸਰਕਾਰ ਆਪਾਂ ਆਪਣੇ ਹਿਸਾਬ ਨਾਲ ਅੱਗੇ ਦੇਖ ਲੇ ਜੇਕਰ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਕਰਦੀ ਤਾਂ ਆਉਣ ਵਾਲੇ ਟਾਈਮ ਤੇ ਆਪਾਂ ਵੱਡਾ ਸ਼ਿੰਗਾਰ ਥੋ ਲਿਕਾਂਗੇ ਮੈਂ ਨਹੀਂ ਵੀ ਗੁਰਦਾਸਪੁਰ ਲੈਵਲ ਤੇ ਆਪਾਂ ਪੂਰੇ ਪੰਜਾਬ ਲੈਵਲ ਤੇ ਸ਼ਿੰਗਾਰ ਥੋ ਲਿਕਾਂਗੇ ਜਿਸ ਤੇ ਪੂਰੀ ਪੰਜਾਬ ਦੀ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਹੈ ਜਿਹੜੀ ਤੁਹਾਡਾ ਸਾਥ ਦੇਣ ਲਈ ਤਿਆਰ ਹੈ ਜੇਕਰ ਸਾਡੀ ਅੱਗੇ ਕੋਈ ਸੁਣਵਾਈ ਨਹੀਂ ਹੁੰਦੀ ਜੀ ਸਦਾਜੀ ਕੀ 2 ਜੂਨ ਨੂੰ ਗੁਰਦਾਸਪੁਰ ਦੇ ਵਿੱਚ ਟੈਕਸੀ ਚਾਲਕਾਂ ਦੇ ਵਿੱਚ ਆਲੇ ਲੜਾਈ ਝਗੜਾ ਹੋਇਆ ਸੀ ਡਾਂਗਾ ਛੋਟੇ ਚੱਲੇ ਸਨ ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਤੇ ਕਈ ਲੋਕ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਸਨ ਪਰ ਹੁਣ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਅਜਿਹੇ ਇਲਜ਼ਾਮ ਜਿਹੜੇ ਨੇ ਇੱਕ ਪਾਰਟੀ ਦੇ ਵੱਲੋਂ ਲਗਾਏ ਗਏ ਨੇ ਦੂਜੀ ਧਿਰ ਦੀ ਜੋ ਘਟਨਾ ਵਾਪਰੀ ਸੀ ਉਹ ਜਾਣਕਾਰੀ ਵੀ ਦਿੱਤੀ ਗਈ ਇਹ ਵੀ ਦੱਸਿਆ ਗਿਆ ਹੈ ਕਿ ਦੂਜੀ ਧਿਰ ਜਿਹੜੀ ਹੈ ਉਸ ਦੇ ਵੱਲੋਂ ਮਨਮਰਜ਼ੀ ਕੀਤੀ ਜਾ ਰਹੀ ਤੇ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁਤਾ ਪਿਆ ਸਾਡਾ ਕੋਈ ਹੱਲ ਜਿਹੜਾ ਉਹ ਨਹੀਂ ਕੱਢਿਆ ਜਾ ਰਿਹਾ ਸਾਇਰਸ ਪੰਜਾਬ ਦੇ ਲਈ ਗੁਰਦਾਸਪੁਰ ਤੋਂ ਲੱਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ